ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਓ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਜੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਜਾਣਾ, ਉਹਨਾਂ ਦੇ ਨਾਲ ਤਿੰਨ ਸਿੱਖ ਸ਼ਹੀਦ ਕੀਤੇ ਗਏ, ਇਹ ਸਾਰਾ ਇਤਿਹਾਸ ਜੋ ਭੱਟਾਂ ਦੀਆਂ ਵਹੀਆਂ ਉਹਨਾਂ ਦੇ ਵਿੱਚ ਜੋ ਦਰਜ ਆ, ਉਹ ਸੰਗਤਾਂ ਨਾਲ ਸਾਂਝਾ ਕਰਾਂਗੇ। ਜੋ ਭੱਟ ਸਨ, ਉਹ ਜੋ ਵੀ ਇਤਿਹਾਸ ਲਿਖਦੇ ਸਨ, ਇੱਕ ਵਹੀ ਖਾਤਾ ਤਿਆਰ ਕਰਦੇ ਸਨ, ਉਸ ਇਤਿਹਾਸ ਦੇ ਮੁਤਾਬਕ ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਇਤਿਹਾਸ ਸੰਗਤਾਂ ਨਾਲ ਸਾਂਝਾ ਕਰਨ ਜਾ ਰਹੇ ਹਾਂ। ਡਾਕਟਰ ਹਰੀ ਰਾਮ ਗੁਪਤਾ, ਇਹਨਾਂ ਨੇ ਭੱਟ ਵਹੀ ਵਿੱਚੋਂ ਜੋ ਲਿਖਤ ਆ ਉਹ ਲੈ ਕੇ ਇੱਕ ਸਿੱਖ ਇਤਿਹਾਸ ਬਾਰੇ ਪੁਸਤਕ ਲਿਖੀ ਹੈ। The Emperor ordered that the Guru be put to the several torture. ਉਸ ਦੇ ਵਿੱਚ ਲਿਖਦੇ ਹਨ ਕਿ ਮੁਗਲ ਬਾਦਸ਼ਾਹ ਨੇ ਗੁਰੂ ਸਾਹਿਬਾਨ 'ਤੇ ਤਸੀਹੇ ਦੇਣ ਲਈ ਹੁਕਮ ਜਾਰੀ ਕੀਤਾ। ਇਹ ਜਿਹੜੀ ਉਹਨਾਂ ਦੀ ਬੁੱਕ ਹੈ, History of the Sikhs, volume 1, page 214। ਇਹਨਾਂ ਨੇ ਮੁਲਤਾਨੀ ਸਿੰਧੀ ਖਾਤਾ ਜਲਾਨੇ ਬਲੌਂਤੇ ਕਾ, ਇਹਦੇ ਵਿੱਚ ਜੋ ਲਿਖਿਆ ਆ ਉਹ ਭੱਟ ਵਹੀ ਇਹਨਾਂ ਨੇ ਹਵਾਲਾ ਦੇ ਕੇ ਇਸ ਪੁਸਤਕ ਵਿੱਚ ਲਿਖਿਆ। ਉਸ ਭੱਟ ਵਹੀ ਵਿੱਚ ਲਿਖਿਆ ਹੋਇਆ ਕਿ ਦੁਸ਼ਟਾਂ ਗੁਰੂ ਜੀ ਕੋ ਬੜਾ ਕਸ਼ਟ ਦੀਆ, ਗੁਰੂ ਕੀਆਂ ਸਾਖੀਆਂ ਦੇ ਪੰਨਾ 82 ਉੱਪਰ ਵੀ ਲਿਖਿਆ।
ਮੱਘਰ ਸੁਦੀ ਪਹਿਲੀ ਐਤਵਾਰ ਕੋ ਦੇਹੋਂ ਸਖਤੀ ਕਾ ਦੌਰ ਸ਼ੁਰੂ ਹੁਆ। शाही काजी कोतवाल में आए। कोतवाल से बोला, इसे इस्लाम में लाने के लिए काई कसर बाकी ना छोड़ें। अगर इसे प्यास लागे तो पानी पीने के लिए नहीं देना। कोतवाल ने शाही काजी का फरमान सुन के इस ते पूरा अमल किया। दरोगा जेल ने 3 दिवस गुरु जी को घना कष्ट दिया। इनके बदन और सीस ते गर्म रेत पाई गई। जिस्म सारा छाले छाले हो गया। ਸਤਿਗੁਰਾਂ ਭਾਣੇ ਕੋ ਮਾਨਾ। ਗੋਬਿੰਦ ਸਿੰਘ ਨਿਰਮਲ ਉਦਾਸੀ ਰਚਿਤ ਇਤਿਹਾਸ ਗੁਰੂ ਖਾਲਸਾ, ਉਹਨਾਂ ਨੇ ਇਤਿਹਾਸ ਗੁਰੂ ਖਾਲਸਾ ਦੇ ਪੰਨਾ 191 ਉੱਪਰ ਲਿਖਿਆ ਹੈ ਕਿ ਜਿਸ ਸਮੇਂ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਉੱਤੇ ਆਪਣਾ ਸੀਸ ਨਿਛਾਵਰ ਕੀਤਾ, ਉਸ ਸਮੇਂ ਦਿੱਲੀ ਵਿੱਚ ਇੱਕ ਵਾਰ ਤਾਂ ਹਨੇਰਾ ਹੀ ਫੈਲ ਗਿਆ ਸੀ, ਧਰਤੀ ਕੰਬਣ ਲੱਗ ਪਈ ਸੀ, ਆਮ ਖਲਕਤ ਵਿੱਚ ਰੋਹ ਪੈਦਾ ਹੋ ਗਿਆ, ਚਾਰੇ ਪਾਸੇ ਸੰਨਾਟਾ ਛਾ ਗਿਆ, ਅਨੇਕ ਰਹਿਮ ਦਿਲ ਮੁਸਲਮਾਨ ਵੀ ਦਿਲਗੀਰ ਹੋ ਗਏ। ਹੁਣ ਜੋ ਇਤਿਹਾਸ ਲਿਖਿਆ ਹੈ, ਇਤਿਹਾਸ ਦੇ ਅਨੁਸਾਰ ਆਪਾਂ ਗੱਲ ਕਰਦੇ ਹਾਂ ਕਿ 11 ਨਵੰਬਰ ਸੰਨ 1675 ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਗਿਆ। ਇਹਨਾਂ ਦੇ ਨਾਲ 3 ਸਾਥੀਆਂ ਨੂੰ ਬੜੀ ਬੇਰਹਿਮੀ ਨਾਲ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਕੇ, ਭਾਈ ਦਿਆਲ ਦਾਸ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ ਅਤੇ ਭਾਈ ਸਤੀ ਦਾਸ ਨੂੰ ਰੂੰ ਵਿੱਚ ਵਲੇਟ ਕੇ ਅੱਗ ਲਗਾ ਕੇ ਜਿਉਂਦੇ ਹੀ ਸਾੜ ਦਿੱਤਾ ਗਿਆ। ਭੱਟ ਵਹੀ ਤਲਾਉਂਦਾ, ਇਹ ਦੋ ਭੱਟਾਂ ਦਾ ਲਿਖਿਆ ਹੋਇਆ ਇਤਿਹਾਸ ਆ। ਇੱਕ ਦਾ ਨਾਂ ਤਲਾਉਂਦਾ ਤੇ ਦੂਜੀ ਜਿਹੜੀ ਭੱਟ ਵਹੀ ਆ ਉਹ ਮੁਲਤਾਨੀ ਸਿੰਧੀ। ਇਹਨਾਂ ਅਨੁਸਾਰ ਦਿਆਲ ਦਾਸ ਬੇਟਾ ਮਾਈ ਦਾਸ, ਪੋਤਾ ਬੱਲੂ ਕਾ, ਪੜਪੋਤਾ ਮੂਲੇ ਕਾ, ਸਤੀਦਾਸ ਮਤੀਦਾਸ ਬੇਟੇ ਹੀਰਾ ਮਲ ਛਿੱਬਰ ਬ੍ਰਾਹਮਣ। ਸਾਲ 1732 ਮੱਘਰ ਸੁਦੀ ਪੰਚਮੀ ਕੇ ਦਿੱਲੀ ਕੋ ਪੰਚਮੀ को दिल्ली चांदनी चौक में शाही हुक्म से शहीद किए गए।
ਜਦੋਂ ਇਹ ਸ਼ਾਹੀ ਕਹਿਰ ਜਿਹੜਾ ਆਪਣੇ ਸਿਖਰ 'ਤੇ ਹੀ ਮਨੁੱਖੀ ਅਧਿਕਾਰਾਂ ਦੀ ਰੱਖਿਆ ਅਤੇ ਮਨੁੱਖ ਮਾਤਰ ਲਈ ਧਰਮ ਦੀ ਆਜ਼ਾਦੀ ਮੰਗਣ ਵਾਲਾ ਮਸੀਹਾ ਆਉਣ ਵਾਲੇ ਯੁੱਗ ਵਿੱਚ ਲਈ ਨਵੇਂ ਪੂਰਨੇ ਪਾ ਕੇ ਸ਼ਹਾਦਤ ਦਾ ਜਾਮ ਪੀ ਚੁੱਕਾ ਸੀ। ਜਦੋਂ ਸਿੱਖਾਂ ਨੇ ਦੇਖਿਆ ਕਿ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਸ਼ਾਹੀ ਹੁਕਮ ਦੇ ਅਨੁਸਾਰ ਦਿੱਲੀ ਦੀਆਂ ਗਲੀਆਂ ਦੇ ਵਿੱਚ, ਬਾਜ਼ਾਰਾਂ ਵਿੱਚ ਮੁਨਾਦੀ ਕਰਵਾਈ ਗਈ ਕਿ ਸਾਰੇ ਲੋਕ ਚਾਂਦਨੀ ਚੌਂਕ ਪਹੁੰਚ ਕੇ ਆਪਣੀਆਂ ਅੱਖਾਂ ਨਾਲ ਵੇਖ ਲੈਣ ਕਿ ਸ਼ਾਹੀ ਹੁਕਮ ਨੂੰ ਨਾ ਮੰਨਣ ਵਾਲੇ ਦਾ ਅੰਜਾਮ ਕੀ ਹੁੰਦਾ ਹੈ। ਇਹ ਸਾਰਾ ਵਾਕਿਆ ਭਾਈ ਨਾਨੂ ਜੀ, ਭਾਈ ਜੈਤਾ, ਭਾਈ ਊਦਾ ਅਤੇ ਭਾਈ ਗੁਰਬਖਸ਼, ਇਹਨਾਂ ਨੇ ਆਪਣੀਆਂ ਅੱਖਾਂ ਨਾਲ ਚਾਂਦਨੀ ਚੌਂਕ ਵਿੱਚ ਖਲੋ ਕੇ ਵੇਖਿਆ। ਉਹਨਾਂ ਦੇ ਸਾਹਮਣੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਅਤੇ ਇਹਨਾਂ ਨੇ ਆਪਣੇ ਮਨ ਵਿੱਚ ਧਾਰ ਲਈ ਕਿ ਗੁਰੂ ਸਾਹਿਬ ਦਾ ਪਵਿੱਤਰ ਸੀਸ ਅਤੇ ਧੜ ਜਿਹੜਾ ਆ, ਆਮ ਕਤਲ ਕੀਤੇ ਗਏ ਲੋਕਾਂ ਵਾਂਗੂ ਦਿੱਲੀ ਵਿੱਚ ਰੁਲਣ ਨਹੀਂ ਦਿੱਤਾ ਜਾਏਗਾ। ਉਹਨਾਂ ਦਾ ਇਹ ਫੈਸਲਾ ਉਸ ਵਕਤ ਦੀ ਦੁਨੀਆ ਦੀ ਸਭ ਤੋਂ ਵੱਡੀ ਅਤੇ ਸ਼ਕਤੀਸ਼ਾਲੀ ਹਕੂਮਤ ਨੂੰ ਬੜੀ ਦਲੇਰਾਨਾ ਵੰਗਾਰ ਸੀ। ਇਹ ਬੜਾ ਵੱਡਾ ਸੰਕਲਪ ਸੀ ਉਹਨਾਂ ਸਿੱਖਾਂ ਦਾ ਕਿ ਇੰਨੀ ਸਖਤੀ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਆਪਣੇ ਦਿਲ ਵਿੱਚ ਧਾਰੀ ਕਿ ਅਸੀਂ ਗੁਰੂ ਸਾਹਿਬ ਦਾ ਪਵਿੱਤਰ ਸੀਸ ਅਤੇ ਧੜ ਜਿਹੜਾ ਆ, ਇਹਨਾਂ ਦੇ ਹੱਥ ਨਹੀਂ ਲੱਗਣ ਦਿਆਂਗੇ ਅਤੇ ਇੱਥੇ ਦਿੱਲੀ ਵਿੱਚ ਰੁਲਣ ਨਹੀਂ ਦਿੱਤਾ ਜਾਊਗਾ। ਇਸ ਸੰਬੰਧ ਵਿੱਚ ਉਹਨਾਂ ਸਾਰਿਆਂ ਨੇ ਭਾਈ ਨਾਨੂ ਰਾਏ ਛੀਪੇ ਦੇ ਘਰ ਇੱਕ ਮੀਟਿੰਗ ਸੱਦੀ, ਜਿਸ ਵਿੱਚ ਭਾਈ ਤੁਲਸੀ, ਭਾਈ ਆਗਿਆ, ਭਾਈ ਊਦਾ, ਭਾਈ ਜੈਤਾ, ਭਾਈ ਗੁਰਬਖਸ਼ ਅਤੇ ਹੋਰ ਵੀ ਕਈ ਸਿੱਖ ਸ਼ਾਮਲ ਹੋਏ। ਸਾਰਿਆਂ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸਨ ਅਤੇ ਇੱਕ ਦੂਜੇ ਨੂੰ ਬੜਾ ਅਫਸੋਸ ਪ੍ਰਗਟ ਕਰ ਰਹੇ ਸਨ ਇਸ ਮਸਲੇ 'ਤੇ ਗੰਭੀਰਤਾ ਨਾਲ ਵਿਚਾਰ ਕੀਤੀ ਗਈ ਕਿ ਸ਼ਾਹੀ ਪਹਿਰਿਆਂ ਵਿੱਚ ਰੱਖੇ ਗਏ ਗੁਰੂ ਸਾਹਿਬ ਦੇ ਪਵਿੱਤਰ ਸੀਸ ਅਤੇ ਧੜ ਨੂੰ ਉੱਥੋਂ ਕਿਵੇਂ ਚੁੱਕਿਆ ਜਾਵੇ। ਇਸ ਮੀਟਿੰਗ ਵਿੱਚ ਜਦੋਂ ਵਿਚਾਰਾਂ ਹੋ ਰਹੀਆਂ ਸਨ ਤਾਂ ਭਾਈ ਨਾਨੂ ਦੇ ਮਨ ਦੇ ਵਿੱਚ ਵਿਚਾਰ ਆਈ ਕਿ ਰਾਇਸਾਨਾ ਦਾ ਲੱਖੀ ਦਾਸ ਉਸ ਵੇਲੇ ਪ੍ਰਚਲਿਤ ਪ੍ਰਸਿੱਧ ਨਾਮ ਜਿਹੜਾ ਸੀ ਲੱਖੀ ਸ਼ਾਹ ਵਣਜਾਰਾ, ਅੱਜ ਕੱਲ੍ਹ ਉਹਦਾ ਨਾਮ, ਉਹ ਲੱਖੀ ਦਾਸ ਉਸੇ ਦਿਨ ਹੀ ਕੜੀ ਤੇ ਚੂਨੇ ਨਾਲ ਲੱਦੇ ਆਪਣੇ ਗੱਡਿਆਂ ਸਮੇਤ ਨਾਰਨੌਲ ਤੋਂ ਵਾਪਸ ਆਇਆ ਤੇ ਉੱਥੇ ਜਮਨਾ ਦੇ ਕਿਨਾਰੇ ਉਸ ਨੂੰ ਠਹਿਰਨਾ ਪਿਆ। ਉੱਥੇ ਹੀ ਉਹ ਠਹਿਰਿਆ ਹੋਇਆ ਸੀ। ਜਦੋਂ ਭਾਈ ਨਾਨੂ ਜੀ ਨੇ ਇਹ ਗੱਲ ਦੱਸੀ ਕਿ ਭਾਈ ਲੱਖੀ ਦਾਸ ਆਪਣੇ ਗੱਡਿਆਂ ਸਮੇਤ ਜਮਨਾ ਦੇ ਕਿਨਾਰੇ 'ਤੇ, ਜਮਨਾ ਦੇ ਦੂਜੇ ਪਾਰ ਆਪਣੇ ਗੱਡਿਆਂ ਸਮੇਤ ਠਹਿਰਿਆ ਹੋਇਆ ਹੈ, ਇਸ ਲਈ ਸਾਨੂੰ ਉਸ ਨੂੰ ਮਿਲਣਾ ਚਾਹੀਦਾ ਹੈ। ਇਹ ਸਾਰੇ ਅੱਗੇ ਅੱਗੜ ਪਿਛੜ ਹੋ ਕੇ ਜਮਨਾ ਦੇ ਕਿਨਾਰੇ ਵੱਲ ਚੱਲ ਪਏ, ਜਿੱਥੇ ਭਾਈ ਲੱਖੀ ਸ਼ਾਹ ਆਪਣੇ ਗੱਡਿਆਂ ਸਮੇਤ ਡੇਰਾ ਪਾ ਕੇ ਠਹਿਰਿਆ ਹੋਇਆ ਸੀ। ਇਹਨਾਂ ਵਹੀਆਂ ਵਿੱਚ ਇਹਨਾਂ ਗੱਡਿਆਂ ਨੂੰ ਟਾਂਡਿਆਂ ਕਿਹਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਾ ਜਾ ਕੇ ਉਹਨਾਂ ਨੇ ਖਬਰ ਦਿੱਤੀ ਲੱਖੀ ਦਾਸ ਨੂੰ ਤੇ ਤਿੰਨ ਸਿੱਖ ਜਿਹੜੇ ਸ਼ਹੀਦ ਕੀਤੇ ਗਏ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਉਹਨਾਂ ਬਾਰੇ ਵੀ ਸਾਰਾ ਦੱਸਣਾ ਕੀਤਾ। ਇਹ ਜਦੋਂ ਭਾਈ ਲੱਖੀ ਦਾਸ ਨਾਲ ਵਿਚਾਰ ਵਟਾਂਦਰਾ ਕਰ ਰਹੇ ਸਨ, ਚਾਰ ਚੁਫੇਰੇ ਰਾਤ ਦਾ ਹਨੇਰਾ ਤੇ ਚੁੱਪ ਦਾ ਸੰਨਾਟਾ ਛਾਇਆ ਹੋਇਆ ਸੀ। ਮੌਸਮ ਵੀ ਬੜਾ ਖਰਾਬ ਸੀ। ਇਸ ਕਰਕੇ ਇੱਕ ਗੱਡਾ ਲੈ ਕੇ ਇਹ ਚਾਂਦਨੀ ਚੌਂਕ ਵੱਲ ਵਧੇ। ਉਸ ਮੌਸਮ ਖਰਾਬ ਹੋਣ ਕਰਕੇ ਜਿਹੜੇ ਉਹ ਸੁਰੱਖਿਆ ਤੇ ਪਹਿਰੇਦਾਰ ਸਨ ਸਾਰੇ ਕੋਤਵਾਲੀ ਵਿੱਚ ਸੁੱਤੇ ਪਏ ਸਨ।
ਜਦੋਂ ਇਹ ਚੌਂਕ ਵਿੱਚ ਪਹੁੰਚੇ, ਅਚਾਨਕ ਆਕਾਸ਼ ਵਿੱਚ ਬਿਜਲੀ ਚਮਕੀ। ਭਾਈ ਲੱਖੀ ਦਾਸ ਬੇਟਾ ਗੋਦੂ ਕਾ, ਉਸਦੇ ਪੁੱਤਰਾਂ ਭਾਈ ਨਗਾਈਆ ਤੇ ਭਾਈ ਹੀਮਾ, ਭਾਈ ਹਾੜੀ ਅਤੇ ਭਾਈ ਧੂਮਾ ਬੇਟਾ ਕਾਨੇ ਕਾ ਨੇ ਅੱਗੇ ਵੱਧ ਕੇ ਗੁਰੂ ਜੀ ਦੇ ਧੜ ਨੂੰ ਆਪਣੇ ਗੱਡੇ ਵਿੱਚ ਲੱਦ ਲਿਆ ਤੇ ਉੱਥੋਂ ਵਾਹੋਦਾਈ ਆਪਣੇ ਘਰ ਵੱਲ ਰਾਇਸਾਨਾ ਵੱਲ ਚੱਲ ਪਏ। ਜਿਸ ਤਰ੍ਹਾਂ ਯੋਜਨਾ ਬਣਾਈ ਗਈ ਸੀ ਕਿ ਧੜ ਜਿਹੜਾ ਆ ਉਹ ਭਾਈ ਲੱਖੀ ਦਾਸ ਆਪਣੇ ਗੱਡੇ 'ਤੇ ਲੈ ਕੇ ਆਪਣੇ ਘਰ ਵੱਲ ਨੂੰ ਜਾਣਗੇ ਤੇ ਦੂਸਰੇ ਸਿੱਖ ਭਾਈ ਜੈਤਾ ਜੀ ਬੇਟਾ ਆਗਿਆ ਕਾ, ਭਾਈ ਨਾਨੂ ਬੇਟਾ ਬਾਘੇ ਕਾ, ਭਾਈ ਊਦਾ ਬੇਟਾ ਖੇਮੇ ਕਾ ਅਤੇ ਭਾਈ ਆਗਿਆ, ਇਹ ਗੁਰੂ ਜੀ ਦੇ ਸੀਸ ਨੂੰ ਚੁੱਕਣਗੇ। ਇਹਨਾਂ ਨੇ ਜਲਦੀ ਜਲਦੀ ਗੁਰੂ ਸਾਹਿਬ ਦਾ ਸੀਸ ਚੱਕਿਆ, ਇੱਥੋਂ ਆਪਣੇ ਘਰ ਵੱਲ ਕੂਚਾ ਦਿਲਵਾਲੀ ਗੁਰੂ ਸਾਹਿਬ ਦਾ ਸੀਸ ਲੈ ਕੇ ਪਹੁੰਚ ਗਏ। ਹੁਣ ਅਗਲਾ ਪੜਾਅ ਇਹਨਾਂ ਨੇ ਇੱਥੋਂ ਸ਼ੁਰੂ ਕਰਨਾ ਸੀ ਆਪਣੇ ਘਰ ਤੋਂ, ਤੇ ਉਹ ਵੀ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਦਿੱਲੀ ਚੋਂ ਬਾਹਰ ਨਿਕਲਣਾ ਸੀ। ਇਹ ਆਪਣੇ ਸਫ਼ਰ ਵੱਲ ਤੁਰ ਪਏ। ਉੱਧਰ ਭਾਈ ਲੱਖੀ ਦਾਸ ਨੇ ਜੋ ਵਪਾਰ ਲਈ ਸਮਾਨ ਲਿਆਂਦਾ ਹੋਇਆ ਸੀ ਉਹ ਆਪਣੇ ਘਰ ਵਿੱਚ ਰੱਖ ਕੇ, ਗੁਰੂ ਸਾਹਿਬ ਦਾ ਪਵਿੱਤਰ ਧੜ ਆਪਣੇ ਘਰ ਵਿੱਚ ਰੱਖ ਕੇ ਉਸ ਘਰ ਨੂੰ ਅੱਗ ਲਗਾ ਦਿੱਤੀ ਗਈ ਅਤੇ ਗੁਰੂ ਸਾਹਿਬ ਦਾ ਸੰਸਕਾਰ ਅਜੇ ਰਾਤ ਰਹਿੰਦੀ ਸੀ, ਅਜੇ ਥੋੜ੍ਹੀ ਰਾਤ ਰਹਿੰਦੀ ਸੀ। ਉਹਨਾਂ ਦਾ ਮਤਲਬ ਸੀ ਕਿ ਜਿੰਨਾ ਚਿਰ ਪਹਿਰੇਦਾਰਾਂ ਨੂੰ ਖਬਰ ਹੁੰਦੀ ਆ ਤੇ ਸਾਰੇ ਇਹ ਪੜਤਾਲ ਜਾਂ ਕਾਰਵਾਈ ਸ਼ੁਰੂ ਹੁੰਦੀ, ਉਸ ਤੋਂ ਪਹਿਲਾਂ ਪਹਿਲਾਂ ਇਹ ਕਾਰਜ ਜਿਹੜਾ ਕਰ ਦਿੱਤਾ ਜਾਵੇ। ਉਹਨਾਂ ਨੇ ਧੜ ਦਾ ਸੰਸਕਾਰ ਜਿਹੜਾ ਆ ਉਹ ਭਾਈ ਲੱਖੀ ਸ਼ਾਹ ਨੇ ਆਪਣੇ ਘਰ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕਰ ਦਿੱਤਾ ਗਿਆ। ਅਤੇ ਇਹ ਤੇਜ਼ ਰਫ਼ਤਾਰ ਘੋੜੇ ਲੈ ਕੇ ਅਤੇ ਅਨੰਦਪੁਰ ਸਾਹਿਬ ਵੱਲ ਭਾਈ ਜੈਤਾ ਜੀ ਹੁਣੀ ਚਾਲੇ ਪਾ ਚੁੱਕੇ ਅਤੇ ਇਹਨਾਂ ਦੇ ਨਾਲ ਨਾਲ ਭਾਈ ਨਾਨੂ ਜੀ ਅਤੇ ਭਾਈ ਊਦਾ ਜੀ, ਇਹ ਵੀ ਇਹਨਾਂ ਦੇ ਅੱਗੜ ਪਿਛੜ ਭਾਈ ਜੈਤਾ ਜੀ ਦੇ ਨਾਲ ਸੀਸ ਨੂੰ ਸੁਰੱਖਿਅਤ ਪਹੁੰਚਾਉਣ ਲਈ ਆਪਣਾ ਹੀਲਾ ਵਸੀਲਾ ਕਰਦੇ ਹੋਏ ਭਾਈ ਨਾਨੂ ਅਤੇ ਭਾਈ ਊਦਾ ਜੀ ਇਹ ਸ਼ਸਤਰਧਾਰੀ ਸਨ ਅਤੇ ਯੁੱਧ ਵਿੱਚ ਵਿੱਦਿਆ ਵਿੱਚ ਵੀ ਪੂਰੀ ਤਰ੍ਹਾਂ ਨਿਪੁੰਨ ਸਨ। ਕੋਈ ਅਣਹੋਣੀ ਨਾ ਹੋਵੇ ਉਸਦਾ ਟਾਕਰਾ ਕਰਨ ਲਈ ਇਹ ਪਹਿਲਾਂ ਹੀ ਆਪਣੇ ਤਿਆਰ ਬਰ ਤਿਆਰ ਸਿੱਖ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਗਏ। ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਜਿਹੜੇ ਦੂਸਰੇ ਸ਼ਹੀਦ ਹੋਏ ਸਨ ਤਿੰਨ ਸਿੱਖ, ਉਹਨਾਂ ਨੂੰ ਜਿਹੜੇ ਬਾਕੀ ਸਿੱਖ ਰਹਿੰਦੇ ਸਨ ਉਹਨਾਂ ਨੇ ਉਹਨਾਂ ਦਾ ਜਿਹੜਾ ਮ੍ਰਿਤਕ ਦੇਹਾਂ ਦਾ ਸੰਸਕਾਰ ਉਹ ਭੋਗਲ ਦੇ ਨੇੜੇ ਜਮਨਾ ਦੇ ਕਿਨਾਰੇ ਉੱਤੇ, ਜਿੱਥੇ ਪਹਿਲਾਂ ਬਾਬਾ ਗੁਰਦਿੱਤਾ ਜੀ ਦਾ ਸੰਸਕਾਰ ਕੀਤਾ ਸੀ, ਜੋ ਇੱਕ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦਾ ਸੰਸਕਾਰ ਵੀ ਉੱਥੇ ਕੀਤਾ ਗਿਆ। ਇੱਥੇ ਹੀ ਸੰਭਾਵਨਾ ਹੈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਵਿੱਤਰ ਸਰੀਰ ਦਾ ਵੀ ਸੰਸਕਾਰ ਕੀਤਾ ਗਿਆ ਸੀ। ਇਹਨਾਂ ਬਾਰੇ ਡਾਕਟਰ ਹਰੀਰਾਮ ਗੁਪਤਾ ਆਪਣੀ ਹਿਸਟਰੀ ਆਫ the Sikhs ਪੁਸਤਕ ਭਾਗ ਪਹਿਲਾ ਦੇ ਪੰਨਾ 217 'ਤੇ ਲਿਖ ਰਿਹਾ ਹੈ ਕਿ ਭੱਟ ਵਹੀ ਯਾਦਵੰਸੀਆਂ ਵਿੱਚ ਲਿਖਿਆ ਹੈ ਕਿ ਲਖੀਆ ਬੇਟਾ ਗੋਧੂ ਕਾ ਨਿਗਾਹੀਆ ਹੇਮਾ ਹਾੜੀ ਬੇਟੇ ਲਖੀਆ ਕੇ ਨਾਇਕ ਧੂਮਾ ਬੇਟਾ ਕਾਨੇ ਕਾ ਤੁਮਰ ਬਿਜਲੌਤ ਗੁਰੂ ਤੇਗ ਬਹਾਦਰ ਜੀ ਮਹੱਲ ਨੌਵਾਂ ਕੀ ਲਾਸ਼ ਉਠਾਏ ਲਾਏ ਦਾਗ ਦਿਆ ਰਾਇਸਾਨਾ ਗਾਂਵ ਮੇ ਆਧੀ ਘੜੀ ਰੈਨ ਰਹੀ। ਬਾਬਾ ਗੁਰਦਿੱਤਾ ਜੀ ਬਾਰੇ ਜੋ ਇਤਿਹਾਸ ਵਿੱਚ ਡਾਕਟਰ ਫੌਜਾ ਸਿੰਘ, ਡਾਕਟਰ ਤਾਰਨ ਸਿੰਘ ਲਿਖਦੇ ਆ ਕਿ ਜਿਸ ਦਿਨ ਗੁਰੂ ਜੀ ਦੀ ਸ਼ਹਾਦਤ ਦੀ ਘਟਨਾ ਵਾਪਰੀ, ਉਸੇ ਦਿਨ ਹੀ ਤੀਜੇ ਪਹਿਰ ਬਾਬਾ ਗੁਰਦਿੱਤਾ ਜੀ ਨੇ ਕਲਿਆਣੇ ਦੀ ਧਰਮਸ਼ਾਲਾ ਮਹੱਲਾ ਦਿਲਵਾਲੀ ਵਿੱਚ ਪ੍ਰਾਣ ਤਿਆਗੇ। ਦਿਲਵਾਲੀ ਸਿੱਖਾਂ ਨੇ ਉਹਨਾਂ ਜਮਨਾ ਦੇ ਕਿਨਾਰੇ ਸੰਸਕਾਰ ਕੀਤਾ। ਸ੍ਰੀ ਗੁਰੂ ਤੇਗ ਬਹਾਦਰ, ਪੰਨਾ ਨੰਬਰ 35। ਬਾਬਾ ਗੁਰਦਿੱਤਾ ਇੱਕ ਚੰਗਾ ਕਰਨੀ ਵਾਲਾ ਪੁਰਸ਼ ਸੀ। ਬਾਬੇ ਬੁੱਢੇ ਪਿੱਛੋਂ ਇਹਨਾਂ ਹੱਥੋਂ ਗੁਰੂਆਂ ਨੂੰ ਗੁਰਿਆਈ ਦਾ ਤਿਲਕ ਲਾਇਆ ਜਾਂਦਾ ਰਿਹਾ। ਜਦ ਗੁਰੂ ਤੇਗ ਬਹਾਦਰ ਜੀ ਨੇ 1722 ਬਿਕਰਮੀ 21 ਹਾੜ 19 ਜੂਨ 1665 ਈਸਵੀ ਨੂੰ ਚੱਕ ਨਾਨਕੀ ਅਨੰਦਪੁਰ ਵਸਾਇਆ ਸੀ, ਤਾਂ ਇਸ ਦੀ ਮੋੜੀ ਜਿਹੜੀ ਆ ਭਾਈ ਗੁਰਦਿੱਤਾ ਦੇ ਹੱਥੋਂ ਗਡਾਈ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ ਤਾਂ ਬਾਬਾ ਜੀ ਗੁਰੂ ਜੀ ਦੀ ਨਿਰਮਮ ਹੱਤਿਆ ਦੀ ਤਾਬ ਨ ਝੱਲਦੇ ਹੋਏ ਦਿਲਵਾਲੀ ਦੇ ਸਥਾਨ ਤੇ ਪ੍ਰਾਣ ਤਿਆਗ ਗਏ। ਇਹਨਾਂ ਦਾ ਜਿਹੜਾ ਸੰਸਕਾਰ ਹੈ ਉਹ ਵੀ ਜਮਨਾ ਦੇ ਕਿਨਾਰੇ ਸਿੱਖਾਂ ਨੇ ਕੀਤਾ, ਜਿੱਥੇ ਸੰਸਕਾਰ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਕੀਤਾ ਗਿਆ। ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਇਹਨਾਂ ਦੀਆਂ ਲਾਸ਼ਾਂ ਨੂੰ ਦਿੱਲੀ ਦੇ ਸੂਬੇ ਨੇ ਚਾਂਦਨੀ ਚੌਂਕ ਚੋਂ ਚੁਕਵਾ ਕੇ ਇੱਕ ਪਾਸੇ ਸੁਟਵਾ ਦਿੱਤਾ ਹੈ। ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਅਤੇ ਸਰੀਰ, ਪਵਿੱਤਰ ਸਰੀਰ ਉੱਥੋਂ ਚੁੱਕਿਆ ਗਿਆ, ਉਸ ਤੋਂ ਅਗਲੇ ਦਿਨ ਸਿੱਖਾਂ ਨੇ ਇਹਨਾਂ ਦਾ ਜਿਹੜਾ ਤਿੰਨਾਂ ਸ਼ਹੀਦ ਸਿੱਖਾਂ ਦਾ ਸੰਸਕਾਰ ਜਮਨਾ ਕਿਨਾਰੇ ਕਰ ਦਿੱਤਾ, ਜੋ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸੰਸਕਾਰ ਕੀਤਾ ਗਿਆ ਸੀ। ਇਸ ਤਰ੍ਹਾਂ ਦਿੱਲੀ ਦੇ ਸਿੱਖਾਂ ਨੇ ਆਪਣੇ ਫਰਜ਼ ਨੂੰ ਬੜੀ ਦਲੇਰਾਨਾ ਢੰਗ ਨਾਲ ਤੇ ਉਸ ਵੇਲੇ ਦੀ ਇੱਕ ਜ਼ਾਲਮ ਹਕੂਮਤ ਦਾ ਟਾਕਰਾ ਕਹਿ ਲਓ ਜਾਂ ਬੜੇ ਨਿਡਰ ਤਰੀਕੇ ਨਾਲ ਆਪਣੇ ਫਰਜ਼ ਨੂੰ ਨਿਭਾਉਂਦੇ ਹੋਏ ਇਹਨਾਂ ਸਿੱਖਾਂ ਦੀਆਂ ਮ੍ਰਿਤਕ ਦੇਹਾਂ ਨੂੰ ਆਪਣਾ ਫਰਜ਼ ਨਿਭਾਉਂਦੇ ਹੋਏ ਉਹਨਾਂ ਦਾ ਸੰਸਕਾਰ ਕੀਤਾ। ਗੁਰੂ ਸਾਹਿਬ ਦਾ ਪਵਿੱਤਰ ਸੀਸ ਤੇ ਧੜ ਚਾਂਦਨੀ ਚੌਂਕ ਵਿੱਚੋਂ ਇੰਨੀ ਪਹਿਰੇ ਦੇ ਹੁੰਦੇ ਹੋਇਆਂ ਵੀ ਉੱਥੋਂ ਚੁੱਕ ਲਿਆ। ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕਰ ਦਿੱਤਾ ਗਿਆ ਤੇ ਇਸ ਤੋਂ ਅੱਗੇ ਭਾਈ ਜੈਤੇ ਦਾ ਦਿੱਲੀ ਤੋਂ ਅਨੰਦਪੁਰ ਦਾ ਸਫ਼ਰ ਆਰੰਭ ਹੋ ਗਿਆ। ਉਹ ਤੁਹਾਨੂੰ ਅਗਲੇ ਭਾਗ ਵਿੱਚ ਇਸ ਦਾ ਬਿਰਤਾਂਤ ਦੱਸਿਆ ਜਾਊਗਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਇੱਕ ਗੱਲ ਹੋਰ ਇਤਿਹਾਸ ਦੇ ਪੰਨਿਆਂ ਤੋਂ ਮਿਲਦੀ ਆ, ਉਹ ਸੰਗਤ ਨਾਲ ਸਾਂਝੀ ਕਰ ਲੈਂਦੇ ਹਾਂ ਕਿ ਜਦੋਂ ਇਹ ਭਾਈ ਲੱਖੀ ਦਾਸ ਦਿੱਲੀ ਤੋਂ ਹੋਰ ਸਿੱਖਾਂ ਸਮੇਤ ਗੁਰੂ ਗੋਬਿੰਦ ਰਾਏ ਨੂੰ ਦੱਸੀ ਆ ਕੇ ਜਦੋਂ ਇਹ ਅਨੰਦਪੁਰ ਗੁਰੂ ਸਾਹਿਬ ਦੀਆਂ ਅਸਥੀਆਂ ਲੈ ਕੇ ਪਹੁੰਚੇ ਆ, ਜਦੋਂ ਇਹ ਦਿੱਲੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਅਸਥੀਆਂ ਲੈ ਕੇ ਆਏ ਆ, ਤੇ ਇਹਨਾਂ ਨੇ ਇਹਨਾਂ ਤਿੰਨਾਂ ਸਿੱਖਾਂ ਦੇ ਸ਼ਹੀਦਾਂ ਦਾ ਸ਼ਹੀਦਾਂ ਤਿੰਨਾਂ ਸਿੱਖਾਂ ਦਾ ਸ਼ਹੀਦਾਂ ਦਾ ਜੋ ਸੰਸਕਾਰ ਕੀਤਾ ਗਿਆ, ਉਹਦੇ ਬਾਰੇ ਗੁਰੂ ਗੋਬਿੰਦ ਰਾਏ ਸਾਹਿਬ ਨੂੰ ਲੱਖੀ ਦਾਸ ਨੇ ਸਾਰੀ ਵਿਥਿਆ ਵੀ ਸੁਣਾਈ ਆ। ਇਹ ਵੀ ਇਤਿਹਾਸ ਵਿੱਚੋਂ ਮਿਲਦਾ, ਇਤਿਹਾਸ ਵਿੱਚੋਂ ਮਿਲਦਾ ਆ। ਇਹ ਇਤਿਹਾਸ ਜੋ ਗੁਰੂ ਗੋਬਿੰਦ ਸਿੰਘ ਨੂੰ ਸੁਣਾਇਆ ਗਿਆ, ਜਦੋਂ ਕਿ ਉਦੋਂ ਗੁਰੂ ਗੋਬਿੰਦ ਰਾਏ ਉਹਨਾਂ ਦਾ ਨਾਮ ਸੀ। ਇਹ ਇਤਿਹਾਸ ਜੋ ਮਿਲਦਾ ਆ, ਇਹ ਗੋਬਿੰਦ ਸਿੰਘ, ਇਹ ਗੁਰੂ ਕੀਆਂ ਸਾਖੀਆਂ ਦੇ ਪੰਨਾ ਨੰਬਰ 86 ਉੱਪਰ ਲਿਖਿਆ ਮਿਲਦਾ ਕਿ ਭਾਈ ਲੱਖੀ ਦਾਸ ਨੇ ਆ ਕੇ ਗੁਰੂ ਗੋਬਿੰਦ ਰਾਏ ਨੂੰ ਉਹਨਾਂ ਤਿੰਨ ਸਿੱਖ ਸ਼ਹੀਦਾਂ ਦਾ ਕਿਸ ਤਰ੍ਹਾਂ ਸੰਸਕਾਰ ਕੀਤਾ ਗਿਆ, ਇਹ ਸਾਰੀ ਵਿਥਿਆ ਸੁਣਾਈ। ਸੋ ਇਹ ਇਤਿਹਾਸ ਦੇ ਪੰਨੇ ਜੋ ਭੱਟਾਂ ਦੀਆਂ ਵਹੀਆਂ ਵਿੱਚ ਦਰਜ ਹਨ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਇਤਿਹਾਸ ਜਿਹੜਾ ਆ, ਇਹ ਸੰਗਤਾਂ ਨਾਲ ਸਾਂਝਾ ਕਰਨ ਜਾ ਰਹੇ ਹਾਂ। ਭਾਈ ਜੈਤਾ ਜੀ ਦਾ ਅਗਲਾ ਸਫ਼ਰ ਜਿਹੜਾ ਉਹ ਅਗਲੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।